ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ ਸਿਹਤਾਂ? ਤਾਂ ਅੱਜ ਫੇਰ ਅਸੀਂ ਪਹੁੰਚੇ ਸੀਗੇ ਜੀ ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ ਪੈਂਦਾ ਜੀ, ਭਗਤ ਦੇ ਬਿਲਕੁਲ ਇਹ ਨਜ਼ਦੀਕ ਆ ਜਾਂਦਾ।
ਬੜੈਚ।
ਅੱਜ ਪਹੁੰਚੇ ਆ ਨਿਰਮਲ ਸਿੰਘ ਬੜੈਂਚ ਦੇ ਘਰੇ, ਤੇ ਬਾਕੀ ਇਹ ਵੀ ਇੱਕ ਅੱਧੀ ਚੰਗੇ ਸਮੇਂ ਤੋਂ ਚੰਗੀ ਮੱਝ ਸਾਂਭਦੇ ਹੁੰਦੇ, ਜਿਵੇਂ ਹੁਣ ਮੱਝ ਦੀ ਡਿਟੇਲ ਵੀ ਦਿਖਾਉਣੇ ਆ ਤੁਹਾਨੂੰ, ਦੁੱਧ ਬਾਰੇ ਪੁੱਛਦੇ ਆ, ਚੰਗੀ ਮੱਝ ਹੈ। ਤਾਂ ਤੁਹਾਨੂੰ ਸਾਰਾ ਇੱਕ ਵਾਰੀ ਊਂ ਵੈਸੇ ਨਿਗਾਹ ਮਰਵਾਈ ਹੈ ਵੀ ਅੱਜ ਅਸੀਂ ਇਸ ਘਰੇ ਖੜੇ ਆ ਬਾਈ। ਤਾਂ ਤੁਸੀਂ ਦੇਖ ਸਕਦੇ ਆ ਇੱਧਰ ਇੱਕ ਦੁੱਲ ਮੈਂਸ ਇਹਨਾਂ ਦੀ ਦੋ ਥਣ ਵਾਲੀ। ਤਾਂ ਹੋਰ ਵੀਰੇ ਦਿਖਾਈਏ ਫਿਰ ਮੱਝ ਆਪਾਂ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਤਾਂ ਹੋਰ ਸਭ ਠੀਕ ਹੈ ਜੀ? ਤੇ ਅੱਜ ਕਿੰਨੇ ਕੁ ਦੁੱਧ ਵਾਲੀ ਦਿਖਾ ਰਹੇ ਆ ਜਿਹੜੀ ਮੱਝ ਆਪਣੀ?
ਵਧੀਆ ਜੀ ਵਧੀਆ। ਇਹ ਜੀ ਇਹਨੇ ਪਿਛਲੇ ਸੂਏ ਦਿੱਤਾ ਸੀ ਅਠਾਰਾਂ ਲੀਟਰ ਜੀ, ਦੂਜੇ ਸੂਏ ਐਤਕੀ ਯਾਰ ਤੀਜੇ ਸੂਏ ਸੂਣਾ ਗਾ ਜੀ ਇਹਨੇ।
ਅੱਛਾ, ਪਿਛਲੇ ਸੂਏ। ਅੱਛਾ, ਐਤਕੀ ਨੇ ਤੀਜੇ ਸੂਏ ਨਾ ਤੇ ਦੂਜੇ ਸੂਏ ਨੇ ਅਠਾਰਾਂ ਕੁ ਲੀਟਰ ਦੁੱਧ ਦਿੱਤਾ।
ਸੂਣਾ, ਹਾਂਜੀ, ਅਠਾਰਾਂ ਕੁ ਲੀਟਰ ਦੁੱਧ।
ਤੇ ਆਪ ਕਿਹੜੇ ਬੋਲਦੀ ਸੀ ਤੂੰ ਦੱਸਿਆ ਸੀ ਮੈਨੂੰ?
ਇਹ ਐਮ ਉਨੱਤੀ ਦੀ ਹੈ ਜੀ।
ਇਹ ਮਨੱਤੀ ਦੀ, ਬਲੱਡ ਵੀ ਚੰਗਾ ਆ ਜਾਂਦਾ।
ਹਾਂਜੀ,
ਤੇ ਹੁਣ ਜੇ ਆਪਾਂ ਸ਼ੁਰੂ ਤੋਂ ਹੀ ਚਲੋ ਆਪਾਂ ਉਹਦੇ ਵਾਂਗੂ ਭਰਾਵਾਂ ਨੂੰ ਕਹੇ ਡਿਟੇਲ ਪਹਿਲਾਂ ਜੀ ਪਤਾ ਲੱਗ ਜੇ। ਨਾਲੇ ਇੱਕ ਵੀਰੇ ਹੋਰ ਹੈ ਰਿਕਵੈਸਟ ਹੀ ਆ, ਫੋਨ ਵੀਰ ਨੂੰ ਉਸੇ ਉਹੀ ਲਾਇਓ ਜਿਹੜੇ ਨੂੰ ਪਤਾ ਹੁੰਦਾ ਨਾ ਵੀ ਆਪਾਂ ਲੈਣੀ ਆ ਚੀਜ਼। ਜੇ ਤੁਸੀਂ ਉਹ ਫੋਨ ਲਾਵੋਗੇ ਬੰਦਾ ਵੀ ਘੱਟ ਉਲਝਦਾ ਹੁੰਦਾ ਮੂਹਰੇ। ਤੇ ਬਾਕੀ ਵੀਰੇ ਹੁਣ ਸੂਣ ਵਾਲੀ ਕਿਹੜਾ ਬੁੱਲ ਦਾ ਸੀਮਨ ਕਿਹੜਾ ਭਰਿਆ ਵਾ?
ਇਹ ਬਾਈ ਬਜਰੰਗੀ ਦਾ।
ਬਜਰੰਗੀ ਦਾ।
ਹਾਂ,
ਤੇ ਮਗਰਲੇ ਸੂਏ ਕੀ ਸੀ ਬੱਚਾ?
ਮਗਰਲੇ ਸੂਏ ਕੱਟੀ ਸੀਗੀ ਬਾਈ।
ਕੱਟੀ ਸੀ। ਤੇ ਪਹਿਲੇ ਸੂਏ ਕੀ ਸੀ?
ਪਹਿਲੇ ਸੂਏ ਕੱਟਾ ਦਿੱਤਾ ਸੀਗਾ।
ਪਹਿਲੇ ਸੂਏ ਕੱਟਾ, ਜਾਣੀ ਕਿ ਸੂਆ ਬਦਲਤਾ ਇਹਨੇ, ਇੱਕ ਸੂਆ ਕੱਟਾ।
ਹਾਂ ਹਾਂ
ਤੇ ਐਤਕੀ ਦੇਖੋ ਕੀ ਦਿੰਦੀ ਆ।
ਹਾਂ,
ਤਾਂ ਉਹਦਾ ਚਲੋ ਕਹਿੰਦੇ ਹੁੰਦੇ ਬੱਚੇ ਦਾ ਕਰਮਾਂ ਦੇ ਆ ਜੀ, ਹਨਾ। ਦਿਖਾਈਏ ਫਿਰ ਬਾਈ ਮੱਝ, ਆਜੋ ਆਜੋ ਜੀ ਵੀਰੇ, ਤੁਹਾਨੂੰ ਆਜੋ ਜੀ ਮਿੱਤਰੋ, ਗੇੜਾ ਗੂੜਾ ਦੇ ਕੇ ਦਬਾ ਕੇ ਗੇੜਾ, ਸੌਰੀ, ਤਾਂ ਤੁਹਾਨੂੰ ਪੂਰੀ ਚੰਗੀ ਤਰ੍ਹਾਂ ਦਿਖਾਉਣੇ ਆ ਵੱਡੀਆਂ ਮੱਝਾਂ।
ਹਾਂਜੀ ਹਾਂਜੀ। ਖੋਲੀ ਸਤਨਾਮ,
ਤੁਸੀਂ ਆਪ ਮੱਝ ਦਾ ਕਿਸੇ ਦਾ ਭੁਲੇਖਾ ਪੈਂਦੇ ਹੋਊ ਤੁਹਾਨੂੰ, ਜੇ ਕਿਸੇ ਮੱਝ ਦਾ ਭੁਲੇਖਾ ਪੈਂਦਾ ਉਹ ਤੁਸੀਂ ਕਮੈਂਟ 'ਚ ਦੱਸਣਾ, ਮੈਂ ਤੁਹਾਨੂੰ end ਤੇ ਦੱਸੂ ਵੀ ਕਿਹੜੀ ਮੱਝ ਦਾ ਭੁਲੇਖਾ ਪੈਂਦਾ ਇਹ ਮੱਝ 'ਚੋਂ। ਨਾਲੇ ਮੇਲਿਆਂ ਤੇ ਜਾਂਦੀ ਆ ਉਹ ਮੱਝ ਦਾ ਭੁਲੇਖਾ ਪੈਂਦਾ। ਕੱਲੀ ਐ ਨਹੀਂ ਵੀ ਆਪਾਂ ਇਹਨੂੰ, ਇਹ ਤਾਂ ਚਲੋ ਕਰਮ ਵਾਲੀ ਬਾਈ ਦੇ ਘਰੇ ਇਹ ਤਾਂ ਵਿਚਾਰਿਆਂ ਨੇ ਕੱਢੀ ਨਹੀਂ ਅਜੇ, ਯਾਨੀ ਕਿ ਇਹਦੇ ਨਾਲ ਦੀ ਇੱਕ ਮੱਝ ਮੇਲਿਆਂ ਜਾਂਦੀ ਰਹੀ ਆ, ਮਸ਼ਹੂਰ ਵੀ ਹੋਈ ਆ, ਨਾਮ ਵੀ ਬਣਾਇਆ, ਏਡਾ ਹੀ ਕੱਦ ਸੀ, ਇਵੇਂ ਜਿਕਰੀ ਜੱਤ ਦੀ ਹੁੰਦੀ ਸੀਗੀ, ਉਹ ਬਾਲ ਹੁੰਦੇ ਸੀ ਉਹਦੇ, ਮੁੰਨ ਕੇ ਨਹੀਂ ਲਿਆਉਂਦੇ ਸੀ। ਤਾਂ ਬਾਕੀ ਜਿਹੜੇ ਬਰੀਡਰ ਬੰਦੇ ਆ ਉਹਨਾਂ ਦਾ ਧਿਆਨ ਬਚੂਗੀ। ਤਾਂ ਤੁਹਾਨੂੰ ਮੈਂ ਗੌਰ ਦੇ ਨਾਲ, ਡਰਦੀ ਡੁਰਦੀ ਵੀ ਨਹੀਂ ਇਹਦਾ, ਦੇਖੋ ਨਹੀਂ ਆਮ ਪਸ਼ੂ ਡਰਦੇ ਆ।
ਲੰਬੀ ਲੈ ਜਾ ਇੱਧਰ ਨੂੰ, ਲੰਬੀ ਲੈ ਜਾ।
ਪਹਿਲਾਂ ਤਾਂ ਤੁਹਾਨੂੰ ਮੈਂ ਨਾ ਅਡਰ ਦੀ ਨਾ ਇੱਕ ਸਾਈਡ ਦਿਖਾਉਣਾ, ਸਾਈਡ ਦਿਖਾ ਕੇ ਆਪਾਂ ਕੋਈ ਗੱਲ ਨਹੀਂ ਜਮਾਂ ਤੁਹਾਡੀ ਤਸੱਲੀ ਕਰਾਉਣੀ ਹੈ। ਦੇਖੋ ਥਣ ਬਹੁਤ ਸੋਹਣਾ ਜੀ। ਬਾਈ ਇਹਦੇ ਚ ਸਹੀ ਦਿਨ ਕਿੰਨੇ ਰਹਿ ਗਏ ਹਜੇ ਸੂਣ ਚ?
ਨੌ ਦਿਨ ਰਹਿ ਗਏ ਜੀ।
ਨੌ ਦਿਨ ਰਹਿ ਗਏ ਵੀਰੇ। ਨੌ ਦਿਨਾਂ ਦੇ ਵਿੱਚੋਂ ਮਿੱਤਰੋ ਇਹ ਉਹ ਮੱਝ ਹੈ, ਜੇ ਇਹਨਾਂ ਦੇ ਘਰੇ ਆਮ ਭਰਾਵਾਂ ਦੇ ਘਰੇ ਅਠਾਰਾਂ ਲੀਟਰ ਦੁੱਧ ਦਿੰਦੀ ਹੈ ਤਾਂ ਯਕੀਨਨ ਹੀ ਇਹ ਜਿਹੜਾ ਬੰਦਾ ਹੋਰ ਵੀ ਲੈ ਗਿਆ ਲੀਟਰ ਦੋ ਲੀਟਰ ਵੱਧ ਦੁੱਧ ਲੈ ਲੂ, ਕਿਉਂਕਿ ਵੱਧ ਦੁੱਧ ਲੈਣ ਦਾ ਹੁੰਦਾ। ਦੇਖੋ ਇਹ ਤਾਂ ਦੇਸੀ ਬੰਦੇ ਆ, ਹੁਣ ਦੇਸੀ ਬੰਦਿਆਂ ਦੇ ਜਿਹੜੀਆਂ ਚੀਜ਼ਾਂ ਦੁੱਧ ਨਹੀਂ ਦੇਣ ਵਾਲੀਆਂ ਚੀਜ਼ਾਂ, ਮੰਨ ਲਓ ਖੁਰਲੀ ਇਹਨਾਂ ਦੀ ਭਰੀ ਪਈ ਹੈ ਹਜੇ ਵੀ, ਠੀਕ ਹੈ, ਇਹ ਚੀਜ਼ਾਂ ਨੋਟ ਕਰਨ ਵਾਲੀਆਂ। ਜਿਹੜੇ ਬਰੀਡਰ ਕੋਲੇ ਜਾ ਵੜੀ, ਜੇ ਅਠਾਰਾਂ ਚ ਆਉਂਦੇ ਆ, ਇਹ ਵੀਹ ਬਾਈ ਲੀਟਰ ਚਵਾਉਣ ਵਾਲੀ ਮੱਝ ਹੈ। ਤਾਂ ਬਾਕੀ ਤੁਸੀਂ ਦੇਖ ਸਕਦੇ ਹੋ ਕਿਉਂਕਿ ਤੁਹਾਡੇ ਵਾਸਤੇ ਚੀਜ਼ਾਂ ਹਰ ਵਕਤ ਆਪਾਂ ਇਹੀ ਕੱਢ ਕੇ ਲਿਆਉਣੀਆਂ ਜਮਾਂ। ਤਾਂ ਹੁਣ ਉਰਲੀ ਸਾਈਡ ਵੀ ਤੁਹਾਨੂੰ ਇੱਧਰੋਂ ਵੀ ਦਿਖਾ ਦਈਏ ਇੱਕ ਵਾਰੀ।
ਰੋਕੇ ਜੀ ਇੱਥੇ ਜੇ ਮਾੜੇ ਹੱਥ ਜੇ। ਲਓ ਜੀ, ਦੇਖੋ ਜਿਹੜਾ ਥਣ ਹੈ, ਤੇ ਦੇਖੋ ਇਹਦੀ ਗਾੜੀ ਵੀ ਵੱਡੀ ਹੋਊ ਬਾਈ, ਮੂਹਰੇ ਥਣ ਵੱਧ ਹੋਊਗਾ ਦੁੱਧ ਹਨਾ, ਬਰੋਬਰ ਜੇ ਹੋਊਗਾ ਇਹਦਾ ਹਨਾ।
ਹੂੰ ਹਾਂ ਹਾਂ ਜੀ ਹਾਂ।
ਹਾਂਜੀ ਬਿਲਕੁਲ ਜੀ, ਇਹਦੀ ਗਾੜੀ ਤੋਂ ਪਤਾ ਲੱਗਦਾ ਵੀ ਗਾੜੀ ਬਹੁਤ ਚੰਗੀ ਹੈ। ਜਿਹਦੀ ਗਾੜੀ ਵੱਡੀ ਹੈ ਉਹ ਦੁੱਧ ਵੀ ਬਹੁਤ ਚੰਗਾ ਦੇ ਦਿੰਦੀ ਹੈ। ਤਾਂ ਵਜਨ ਵੁਜਨ ਵੀ ਬਹੁਤ ਆ। ਵੀਰੇ ਇੱਕ ਨੰਬਰ ਚੱਲਦੀ ਚੱਲਦੀ ਵੀਡੀਓ 'ਚ ਬੋਲਿਓ ਤੁਹਾਡਾ।
ਪਚਾਨਵੇਂ ਇੱਕ ਸੌ ਪਝੱਤਰ ਜੀ,
ਪਚਾਨਵੇਂ ਇੱਕ ਸੌ ਪਝੱਤਰ ਜ਼ੀਰੋ ਚੌਂਤੀ ਪੈਂਤੀ, ਪਚਾਨਵੇਂ ਇੱਕ ਸੌ ਪਝੱਤਰ ਜ਼ੀਰੋ ਚੌਂਤੀ ਪੈਂਤੀ ਨੰਬਰ ਵੀ ਸੋਹਣਾ ਬਾਈ ਦਾ।
ਜ਼ੀਰੋ ਚੌਂਤੀ ਪੈਂਤੀ ਜੀ, ਇੱਕ ਸੌ ਪਝੱਤਰ ਜੀ, ਚੌਂਤੀ ਪੈਂਤੀ।
ਹਾਂਜੀ ਬਹੁਤ, ਬਸ ਆਈਂ ਸਿੱਧੀ ਲਈ ਚਲੋ, ਸਿੱਧੀ ਮੋੜ ਲਿਓ ਬਸ। ਲਓ ਜੀ ਕਰੋ ਚੈੱਕ। ਹੁਣ ਮੁੜਦੀ ਦਾ ਵੀ ਤੁਸੀਂ ਆਰਡਰ ਦੇਖਿਆ, ਜਮਾਂ ਤੁਹਾਨੂੰ ਹੁਣ ਮੈਂ ਬਹਿ ਕੇ ਦਿਖਾਉਂ ਜਮਾਂ ਮੁੜਦੀ ਹੋਈ ਜਮਾਂ, ਕਿਉਂਕਿ ਜਿਹੜੀਆਂ ਚੀਜ਼ਾਂ ਇਹੀ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ। ਇੱਧਰਲੇ ਬਾਈ ਦੇ ਲੈ ਜੀ। ਲਓ ਜੀ ਕਰੋ ਚੈੱਕ। ਤੇ ਬਾਕੀ ਨੌ ਦਿਨ ਪਏ ਆ। ਤੇ WhatsApp ਵੀ ਇਸੇ ਨੰਬਰ ਤੇ ਚੱਲਦਾ ਵੀਰੇ?
ਨਹੀਂ, WhatsApp ਦੂਜੇ ਨੰਬਰ ਤੇ ਜੀ, ਨੱਬੇ ਚਾਰ ਸੌ ਤੇਰਾਂ ਸਤੱਤਰ ਸੱਤ ਸੌ ਪੈਂਹਠ,
WhatsApp ਵਾਲਾ ਵੀ ਬੋਲੋ ਨੰਬਰ ਤੁਸੀਂ। ਨੱਬੇ ਚਾਰ ਸੌ ਤੇਰਾਂ ਸਤੱਤਰ ਸੱਤ ਸੌ ਪੈਂਹਠ, ਨੱਬੇ ਚਾਰ ਸੌ ਤੇਰਾਂ ਸਤੱਤਰ ਸੱਤ ਸੌ ਪੈਂਹਠ।
ਪੈਂਹਠ ਚਾਰ ਸੌ ਤੇਰਾਂ ਸਤੱਤਰ ਸੱਤ ਸੌ ਪੈਂਹਠ, ਟ੍ਰਿਪਲ ਸੈਵਨ ਸਿਕਸ ਫਾਈਵ।
ਹਾਂਜੀ ਇਹ ਨੰਬਰ ਹੈਗਾ WhatsApp ਵਾਲਾ। WhatsApp ਵਾਲਾ ਨੰਬਰ ਤਾਂ ਬੋਲਿਆ, ਕਈ ਵਾਰੀ ਬਾਹਰਲੇ ਭਰਾ ਸਾਰੇ WhatsApp ਤੇ ਫੋਨ ਲਾਉਂਦੇ ਆ ਜੀ। ਠੀਕ ਹੈ, ਚਲੋ ਅਸੀਂ ਤੁਹਾਡਾ ਅਹਿਸਾਨਮੰਦ ਆ, ਤੁਸੀਂ ਭਰੋਸਾ ਕਰਦੇ ਆ ਤੇ ਬਾਕੀ ਤੁਹਾਡਾ ਅੱਜ ਤੱਕ ਭਰੋਸਾ ਵੀ ਕਿਤੇ ਟੁੱਟਿਆ ਨਹੀਂ ਤੇ ਤੁਹਾਡਾ ਭਰੋਸਾ ਤੋੜਨ ਵੀ ਨਹੀਂ ਦੇਣਾ, ਕਿਉਂਕਿ ਮਾੜੀਆਂ ਜਿਹੜੀਆਂ ਮੱਝਾਂ ਉਹ ਤਾਂ ਮੰਡੀ ਤੋਂ ਵੀ ਮਿਲ ਜਾਣਗੀਆਂ ਜੀ, ਘਰਾਂ ਚੋਂ ਵੀ ਮਿਲ ਜਾਣਗੀਆਂ, ਪਰ ਚੰਗੀ ਮੱਝ ਤੁਹਾਨੂੰ ਭਾਲਣੀ ਬਹੁਤ ਔਖੀ ਹੈ ਨਵੇਂ ਬੰਦੇ ਨੂੰ। ਇੱਧਰਲਾ ਪੈਰ ਮਾੜਾ ਜਿਹਾ ਮਗਰ ਕਰਵਾ ਦਿਓ ਜੀ ਬਸ, ਉਰਲਾ। ਹਾਂਜੀ ਬਸ ਇਹਨੂੰ ਬਸ ਨਹੀਂ ਘੁੰਮ ਗਈ, ਉਧਰ ਨੂੰ ਘੁਮਾ, ਉਧਰ ਨੂੰ ਦਿਓ ਭਾਵੇਂ।
ਇੱਕ ਮਿੰਟ, ਇੱਧਰ ਆ,
ਤਾਂ ਵੀ ਉਹੀ ਗੱਲ ਆ ਬਾਈ ਜੀ, ਆਪਣੀ ਕੋਸ਼ਿਸ਼ ਹੁੰਦੀ ਆ ਵੀ ਜਿਹੜੀ ਤੁਹਾਨੂੰ ਜਿਹੜੀ ਮੱਝ ਹੈ, ਤੁਹਾਨੂੰ ਜਿਹੜੀਆਂ ਮੱਝਾਂ ਅਸੀਂ ਉਹੀ ਦਿਖਾਈਏ ਵੀ ਜਿਹੜੀਆਂ ਪੰਦਰਾਂ ਲੀਟਰ ਤੋਂ ਉੱਤੇ ਹੁਣ। ਹਾਂ ਗਾਹਾਂ ਭਾਵੇਂ ਦੀ ਵੀਹ ਵਾਲੀ ਨੂੰ ਹੱਥ ਪਾ ਲਓ, ਭਾਵੇਂ ਦੀ ਪੱਚੀ ਵਾਲੀ ਨੂੰ, ਉਹ ਤੁਹਾਡੀ ਗੁੰਜਾਇਸ਼ ਤੇ ਤੁਹਾਡੀ ਜੇਬ ਨੇ ਜਿਹੜਾ ਭਾਰ ਹੈ ਉਹ ਤੁਹਾਨੂੰ ਪਤਾ ਵੀ ਕਿੰਨਾ ਭਾਰ ਚੱਲਣਾ।
ਹਾਂ ਇੱਧਰ ਨੂੰ ਡੰਡਾ ਲੈ, ਡੰਡਾ
ਪਰ ਜਿਹੜੀਆਂ ਸਾਡਾ ਫਰਜ਼ ਬਣਦਾ, ਸਾਡਾ Pindi Sidhu Farm channel ਦੇ ਉੱਤੇ ਜਿਹੜੀ ਵੀ ਵੀਡੀਓ ਪਊਗੀ ਉਹ ਚੰਗੀ ਮੱਝ ਦੀ ਪਊਗੀ, ਜਿਹੜੀ ਪੰਦਰਾਂ ਲੀਟਰ ਤੋਂ ਉੱਤੇ ਤੁਹਾਨੂੰ ਹਮੇਸ਼ਾ ਦੁੱਧ ਦਿੰਦੀ ਰਹੇ ਜੀ। ਕਿਉਂਕਿ ਮੈਂ ਹੁੰਦਾ ਵਿੱਚ ਬਤੇਰੇ ਭਰਾ ਕਹਿੰਦੇ ਬਾਈ ਜੀ ਕੋਈ ਨਾ ਯਾਰ ਤੁਸੀਂ ਪਾ ਜਾਓ, ਕੋਈ ਨਾ ਤੁਹਾਡਾ ਤਾਂ ਕੰਮ ਹੈ।
ਇੱਧਰ ਲੈ,
ਕੰਮ ਤਾਂ ਹੁੰਦਾ ਬਾਈ ਜੀ ਉਹ ਆਪਣਾ ਮਸਲਾ ਇਹ ਹੁੰਦਾ ਵੀ ਜਿਹੜੀ ਆਮ ਦਸ ਬਾਰਾਂ ਲੀਟਰ ਵਾਲੀ ਮੱਝ ਆ ਉਹ ਤਾਂ ਘਰਾਂ ਚੋਂ ਮਿਲ ਜਾਂਦੀ ਹੈ, ਮੰਡੀ ਤੋਂ ਵੀ ਮਿਲ ਜਾਂਦੀ ਹੈ, ਪਰ ਬਾਰਾਂ ਵਾਲੀ ਵੀ ਮੁਸ਼ਕਲ ਨਾਲ ਹੀ ਮਿਲਦੀ ਹੈ, ਪਰ ਉਹ ਮਿਲ ਜਾਂਦੀਆਂ। ਪਰ ਜਿਹੜੀਆਂ ਮੱਝਾਂ ਚੰਗੀਆਂ ਹੁੰਦੀਆਂ, ਜੇ ਚੰਗੀ ਆਮ ਤਾਂ ਮਿਲਣੀ ਨਹੀਂ, ਵੀਡੀਓ ਤੋਂ ਤੁਹਾਨੂੰ ਭੱਜ ਕੇ ਮਿਲ ਜੂ। ਨਹੀਂ ਇਹ ਮੱਝਾਂ ਕੀ